ਲਹਿਰਾ ਗਾਗਾ ਨੇੜਿਓਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਰਾਤ ਦੇ ਹਨੇਰੇ ਦੀ ਆੜ ਦੇ ਵਿੱਚ ਚੋਰਾਂ ਵੱਲੋਂ ਇੱਕੋ ਨਾਲ ਲੱਗਦੇ ਦੋ ਘਰਾਂ ਨੂੰ ਇੱਕੋ ਰਾਤ 'ਚ ਨਿਸ਼ਾਨਾ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ 'ਚ ਗਹਿਣੇ ਤੇ ਨਕਦੀ ਚੋਰ ਚੋਰੀ ਕਰ ਚੋਰ ਰਫੂ ਚੱਕਰ ਹੋ ਜਾਂਦੇ ਨੇ। ਤਾਂ ਦੇਰ ਰਾਤ ਰਾਤ ਦੇ ਹਨੇਰੇ ਦੀ ਆੜ ਦੇ ਵਿੱਚ ਪਿੰਡ ਦਹਿਲਾ ਸੀਆਂ ਦੀ ਇਹ ਘਟਨਾ ਹੈ, ਜਿੱਥੇ ਕਿ ਚੋਰਾਂ ਨੇ ਇੱਕੋ ਰਾਤ ਨਾਲ ਲੱਗਦੇ ਦੋ ਘਰਾਂ ਨੂੰ ਨਿਸ਼ਾਨਾ ਬਣਾਇਆ। ਲੱਖਾਂ ਰੁਪਇਆਂ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ ਲੁਟੇਰੇ। ਤੁਹਾਨੂੰ ਦੱਸਦੇ ਕਿ ਮੂਨਕ ਨੇੜਲੇ ਪਿੰਡ ਦਹਿਲਾ ਸਿਹਾਂ ਵਿਖੇ ਲੰਘੀ ਰਾਤ ਚੋਰਾਂ ਨੇ ਬੇਖੌਫ ਹੋ ਕੇ ਨਾਲ ਨਾਲ ਲੱਗਦੇ ਦੋ ਘਰਾਂ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਲੱਖਾਂ ਰੁਪਏ ਦੇ ਗਹਿਣੇ, ਨਕਦੀ ਤੇ ਐਲ ਸੀ ਡੀ ਚੋਰੀ ਕਰ ਲਈ। ਚੋਰੀ ਦੀ ਘਟਨਾ ਦਾ ਦੋਵੇਂ ਪਹਿ- ਅ, ਪਰਿਵਾਰਾਂ ਨੂੰ ਸਵੇਰੇ ਜਾਗਣ ਤੋਂ ਬਾਅਦ ਪਤਾ ਲੱਗਾ, ਜਦੋਂ ਉਹਨਾਂ ਨੇ ਆਪਣੇ ਕਮਰਿਆਂ ਦੇ ਜਿੰਦਰੇ ਟੁੱਟੇ ਤੇ ਪੇਟੀਆਂ ਅਲਮਾਰੀਆਂ ਦਾ ਸਮਾਨ ਖਿਲਰਿਆ ਪਿਆ ਵੇਖਿਆ। ਪੁਲਿਸ ਨੂੰ ਇਤਲਾਹ ਮਿਲਣ ਤੇ ਪੁਲਿਸ ਵੀ ਨੇੜਲੇ ਘਰਾਂ ਤੇ ਪਿੰਡ ਦੇ ਬਾਹਰੀ ਰਸਤਿਆਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਬਰੀਕੀ ਨਾਲ ਜਾਂਚ ਵਿੱਚ ਜੁਟ ਗਈ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਇਤਲਾਹ ਮਿਲਦਿਆਂ ਹੀ ਦੋਵੇਂ ਘਰਾਂ ਦੇ ਵਿੱਚ ਪਹੁੰਚ ਕੇ ਚੋਰੀ ਹੋਣ ਦੀ ਘਟਨਾ ਨਾਲ ਸੰਬੰਧਿਤ ਜਾਣਕਾਰੀ ਇਕੱਤਰ ਕੀਤੀ ਤੇ ਸਵੇਰ ਤੋਂ ਹੀ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦਾ ਪਰਦਾਫਾਸ਼ ਵੀ ਕੀਤਾ ਜਾਵੇਗਾ। ਤਾਂ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਅਤੇ ਨਾਲ ਹੀ ਨਾਲ ਮਕਾਨ ਮਾਲਕਾਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋਹਣ ਸਿੰਘ ਜੀ, ਦੇਲਾ ਸਿੰਘ।
ਪਿੰਡ ਰਾਤ ਚੋਰੀ ਹੋਈ ਹੈ ਤੁਹਾਡੇ ਘਰੇ, ਅਹ ਕਿਵੇਂ ਵਾਪਰੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕੀ ਕੁਝ ਚੋਰੀ ਹੋ ਗਿਆ, ਉਹਦੇ ਬਾਰੇ ਸਾਰੇ ਜਾਣਕਾਰੀ।
ਸਾਨੂੰ ਤਾਂ ਜੀ ਸਵੇਰੇ ਪਤਾ ਲੱਗਿਆ ਚਾਰ ਵਜੇ, ਜਦ ਇਹ ਉੱਠੇ ਨੇ ਸਾਡੇ ਘਰ ਦੇ, ਇਹਨਾਂ ਨੇ ਕਿਹਾ ਵੀ ਤੁਸੀਂ ਜਿੰਦਾ ਹੀ ਲਾਇਆ ਸਾਹਮਣੇ ਬਾਹਰ ਨੂੰ, ਅਸੀਂ ਸ- ਬਰਾਬਰ ਸਾਈਡ ਤੇ ਆਹ ਰੂਮ ਇੱਕ, ਅਸੀਂ ਏਸੀ 'ਚ ਪਏ ਤੇ ਬਰਾਬਰ, ਜੇ ਦੋ ਕਮਰੇ ਸਾਈਡ ਸਾਹਮਣੇ ਨੇ, ਉਹ 'ਚ ਜਿੰਦਾ ਲੋਕ ਲੱਗਿਆ ਹੋਇਆ ਸੀ।
ਅੱਛਾ। ਹੂੰ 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 ਹੂੰ
ਇਹ ਕਹਿੰਦੇ ਜਿੰਦਾ ਰਾਤ ਲਾਣਾ ਭੁੱਲ ਗਿਆ ਤੂੰ। ਮੈਂ ਕਿਹਾ ਕੁੰਜੀ ਤਾਂ ਅੰਦਰ ਪਈ ਹੈ।
ਹੂੰ ਹੂੰ
ਜਦ ਦੇਖਿਆ ਜਿੰਦਾ ਤੋੜਿਆ ਵੱਢਿਆ ਪਿਆ, ਅੰਦਰ ਦੇਖਿਆ ਪੇਟੀ ਦਾ ਵੀ ਜਿੰਦਾ ਵੱਢਿਆ ਪਿਆ ਅੱਗੇ।
ਹੂੰ ਹੂੰ
ਮਤਲਬ ਫਿਰ ਦੇਖਿਆ ਸਮਾਨ ਅਸੀਂ ਨੇ, ਲੋਕੀ ਉਹ 'ਚ ਸੋਨਾ ਪੰਜ ਤੋਲੇ,
ਹੂੰ
ਪੰਜ ਤੋਲੇ ਸੋਨੇ ਦੇ ਨੇ ਜੀ।
ਹਾਂਜੀ, ਪੈਂਤੀ ਹਜ਼ਾਰ ਰੁਪਈਆ
ਪੈਂਤੀ ਹਜ਼ਾਰ
ਹੂੰ ਅੱਛਾ।
ਉਹ 'ਚ ਹੈ ਨਾ ਜੀ।
ਅਹ,
ਇੱਕ ਜਿੰਦਾ ਜਿਹੜਾ ਉਹ ਤੇ ਰੂਮ ਤੇ ਜੀ, ਉਹ ਤਾਂ ਨਾਲੇ ਲੈ ਗਏ, ਜਿਹੜਾ ਪੇਟੀ ਦੇ ਜਿੰਦਾ ਸੀ ਉਹ ਉੱਥੇ ਛੱਡ ਗਏ ਵੱਢ ਕੇ।
ਹੂੰ ਹੂੰ ਕੋਈ ਹੋਰ ਨਗਦੀ ਪੈਸੇ ਵਗੈਰਾ?
ਪੈਂਤੀ ਹਜ਼ਾਰ ਨਕਦੀ ਜੀ,
ਪੈਂਤੀ ਹਜ਼ਾਰ।
ਅੱਛਾ।
ਪੰਜ ਤੋਲੇ ਸੋਨਾ ਜੀ।
ਅੱਛਾ।
ਉਹ ਸਾਡੇ ਪਾਸਪੋਰਟ ਵਗੈਰਾ ਅ, ਕੱਢ ਕੇ ਬਾਹਰ ਵਗਾ ਕੇ ਮਤਲਬ ਉੱਥੇ ਫਰੋਲਿਆ ਇਹਨਾਂ ਨੇ ਸਭ ਕੁਛ, ਟਰੱਕੀਆਂ ਟਰੱਕ ਫਰੋਲੇ ਨੇ ਸਾਰੇ।
ਅੱਛਾ। ਅੱਛਾ। ਕੋਈ ਇੱਥੇ ਕੋਈ ਜਾਨਵਰ ਕੁੱਤਾ ਵਗੈਰਾ ਵੀ ਰੱਖਿਆ ਹੋਇਆ ਸੀ ਘਰ 'ਚ?
ਹਾਂਜੀ, ਕੁੱਤਾ ਅੰਦਰੇ ਸੀ ਜੀ ਸਾਡੇ ਸਾਡੇ
ਹਾਂ, ਰੱਖਿਆ ਹੋਇਆ ਜੀ।
ਅੱਛਾ।
ਕੋਲੇ।
ਅੱਛਾ। ਕਿੱਥੇ ਸੀ ਕੁੱਤਾ?
ਕੁੱਤਾ ਸਾਡੇ ਕੋਲ ਪਿਆ ਸੀ ਏਸੀ 'ਚ।
ਏਸੀ ਆਏ।
ਅੰਦਰ।
ਹਾਂ, ਜਿਹੜੇ ਕਮਰੇ 'ਚ ਅਸੀਂ ਪਏ ਸੀ।
ਅੱਛਾ। ਕੋਈ ਕੋਈ ਪਤਾ ਲੱਗਿਆ ਹੋਵੇ ਤੁਹਾਨੂੰ ਵੀ ਕਿੰਨੇ ਕੁ ਵਜੇ ਹੋਈ ਹੈ, ਕੋਈ ਇਹ ਅੰਦਾਜ਼ਾ ਕੋਈ?
ਕੁੱਤਾ ਪਤਾ ਨਹੀਂ ਭੌਂਕਿਆ ਨੀ ਰਾਤ ਜੀ, ਪਤਾ ਨਹੀਂ ਕੀ ਚੱਕਰ।
ਐ ਕੋਈ ਪਤਾ ਨਹੀਂ,
ਨਾ ਜੀ, ਅੱਜ ਤਾਂ ਕੀ ਪਤਾ ਹੈ।
ਅੱਛਾ।
ਅਸੀਂ ਤਾਂ ਤੜਕੇ ਉੱਠ ਕੇ ਦੇਖਿਆ।
ਅੱਛਾ। ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ?
ਹਾਂ, ਰਖਾਈ, ਸਰਪੰਚ ਨੇ ਕਰਾਈ ਹੈ ਸਾਰਾ ਕੁਛ।
ਹਾਂਜੀ, ਲਿਖਿਆ ਹੈ।
ਅੱਛਾ।
ਹਾਂ,
ਕੀ ਮੰਗ ਕਰਦੇ ਹੋ?
ਅਸੀਂ ਇਨਸਾ- ਇਨਸਾਫ ਦੀ ਮੰਗ ਕਰਦੇ ਹਾਂ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਮਤਲਬ ਸਾਡਾ ਮਤਲਬ ਸਾਡਾ ਉਹ ਕਾਰਵਾਈ ਹੋ ਰਹੀ ਹੈ, ਜਿੰਨੇ ਚੋਰ ਜਿਹੜੇ ਚੋਰ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਜਾਂਦੀ।
ਕੀ ਮੰਗ ਕਰਦੇ ਹੋ? ਹੂੰ
ਬਾਕੀ ਸਾਨੂੰ ਸਾਨੂੰ ਸਾਡਾ ਸਮਾਨ ਸਾਰਾ ਵਾਪਸ ਮਿਲਣਾ ਚਾਹੀਦਾ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ, ਪਿੰਡ ਕਿਹੜਾ?
ਦਰਸ਼ਨ ਸਿੰਘ ਜੀ, ਪਿੰਡ ਦੇਲਾ ਜੀ।
ਅ, ਰਾਤ ਚੋਰੀ ਹੋਈ ਹੈ ਤੁਹਾਡੇ ਘਰੇ ਦੱਸ ਰਹੇ ਹੋ ਜਿਵੇਂ, ਤੇ ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕੀ ਕੁਝ ਚੋਰੀ ਹੋਇਆ ਹੈ?
ਹਾਂਜੀ। ਅ, ਸਾਡਾ ਜੀ ਪੰਤਾਲੀ ਹਜ਼ਾਰ ਤਾਂ ਇੱਕ ਸੀ।
ਹੂੰ।
ਇੱਕ ਜੀ ਕੁੜੀ ਨੂੰ ਫੜਾਏ ਹੋਏ ਸੀ ਪੰਜਾਹ ਪੰਜਾਹ ਦੇ ਲੋਟ, ਦਸ ਹਜ਼ਾਰ ਦੀਆਂ ਦੋ ਗੱਦੀਆਂ, ਉਹ ਵੀ ਚੱਕੀਆਂ ਗਈਆਂ।
ਹੂੰ। ਹੂੰ। ਹੂੰ।
ਇੱਕ ਜੀ ਮੇਰਾ ਸਾ- ਰਿਸ਼ਤੇ ਕਰਾਏ ਹੋਏ ਸੀ ਮੈਂ ਤਿੰਨ ਤਿੰਨ ਛਾਪਾਂ ਦੀਆਂ।
ਹੂੰ। ਹੂੰ। ਹੂੰ।
ਮਤਲਬ ਜੀ ਇੱਕ ਜਿਹੜੀਆਂ ਬੁੱਢੀਆਂ ਪਾਇਆ ਕਰਦੀਆਂ ਨੇ ਟੌਕਸ ਜੇ ਕੰਨਾਂ ਵਾਲੇ, ਸਵਾ ਕੁ ਤੋਲਾ ਮੰਨ ਕੇ ਚੱਲੋ ਜੀ ਚਾਰੇ ਚੀਜ਼ਾਂ ਦਾ।
ਹੂੰ। ਹੂੰ। ਹੂੰ।
ਹਾਂ, ਸਾਨੂੰ ਪਤਾ ਲੱਗਿਆ ਜੀ ਸਵਾ ਪੰਜ ਵਜੇ ਜਦ ਮੈਂ ਬਾਹਰ ਖੋਲ੍ਹਿਆ, ਮਤਲਬ ਮੁੰਡੇ ਨੂੰ ਦੱਸਿਆ, ਮੈਂ ਜੀ ਬਾਹਰ ਨਹੀਂ ਖੁੱਲ੍ਹਦਾ।
ਹੂੰ। ਹੂੰ।
ਮੁੰਡਾ ਕਹਿੰਦਾ ਵੀ ਊਈਂ ਕੁੰਡੀ ਲੱਗ ਰਹੀ ਹੈ। ਮੁੰਡੇ ਨੇ ਦੇਖਿਆ ਧੱਕਾ ਮਾਰ ਕੇ, ਕਹਿੰਦਾ ਹਾਂ ਪਾਪਾ ਗੜਬੜ ਹੈ। ਫਿਰ ਮੁੰਡੇ ਨੇ ਛਾਲ ਮਾਰ ਕੇ ਜਦੋਂ ਬਾਹਰ ਦੇਖੇ, ਕਹਿੰਦਾ ਪਾਪਾ ਠੀਕ ਹੈ ਆਪਣੇ ਤਾਂ। ਮੈਂ ਬੇਟੇ ਸਾਈਡ ਵਾਲਾ ਬਾਹਰ ਦੇਖ, ਫਿਰ ਉਹ ਬਾਹਰ ਚਵੱਟ ਪਿਆ ਤੇ ਜਿਹੜੇ ਸੀਟੀ ਲੈ ਗਏ ਨੇ, ਉਹ ਬਾਹਰ ਵਿੱਚ ਦੀ ਟੱਪੇ ਨੇ ਜੀ।
ਹੂੰ। ਹੂੰ।
ਹਾਂ, ਵੀ ਆਪਾਂ ਨੂੰ ਆਹ ਨਹੀਂ ਪਤਾ ਜੀ ਖਾਲਸੇ ਦੀ ਪਹਿਲਾਂ ਚੋਰੀ ਹੋਈ ਹੈ ਕਿ ਆਪਣੀ ਹੋਈ ਹੈ।
ਹੂੰ।
ਹਾਂ ਇਹ ਜੀ ਜੀ।
ਹੂੰ। ਤੇ ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ?
ਹਾਂ ਜੀ, ਰਿਪੋਰਟ ਲਿਖਾ ਦਿੱਤੀ।
ਹੂੰ।
ਜਿਹੜੀ ਚੀਜ਼ ਹੈ ਜੀ ਇਤਨੀ, ਮਤਲਬ ਪਚਵੰਜਾ ਹਜ਼ਾਰ ਰੁਪਈਆ, ਸਵਾ ਤੋਲਾ ਸੋਨੇ ਦਾ ਲਿਖਿਆ ਸੀ ਸਾਰੀ।
ਹੂੰ। ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਹਾਂਜੀ। ਹਾਂਜੀ, ਵੀ ਉਹ ਬੰਦੇ ਫੜੇ ਜਾਣ ਜੀ, ਉਹਨਾਂ ਨੂੰ ਕੋਈ ਸਜ਼ਾ ਮਿਲੇ।
ਹੂੰ।
ਹਾਂ, ਮਤਲਬ ਅੱਗੇ ਵਾਸਤੇ ਕੋਈ ਥੰਮ ਪੜੇ।
ਹੂੰ।
ਹਾਂ, ਸਾਡੀ ਤਾਂ ਇਹੀ ਆਸ ਹੈ ਜੀ।
ਹਾਂਜੀ, ਕੀ ਨਾਮ ਜੀ?
ਹਾਂਜੀ, ਮੈਂ ਜਸਪਾਲ ਸਿੰਘ ਦੇਹਲਾ, ਸਰਪੰਚ ਪਿੰਡ ਦੇਹਲਾ ਸਿੰਘ।
ਅਹ ਸਰਪੰਚ ਸਾਹਿਬ, ਤੁਹਾਡੇ ਪਿੰਡ ਰਾਤ ਜਿਹੜੀਆਂ ਦੋ ਚੋਰੀਆਂ ਹੋਈਆਂ ਨੇ ਨਾਲ ਨਾਲ ਲੱਗਦੇ ਘਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਰ, ਸਵੇਰੇ ਮੈਨੂੰ ਸਾਢੇ ਕੁ ਪੰਜ ਵਜੇ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਕੋਈ ਹਾਦਸਾ ਵਾਪਰਿਆ, ਤਾਂ ਮੈਂ ਇਮੀਡੀਏਟਲੀ ਇੱਥੇ ਆਇਆ ਤੇ ਆ ਕੇ ਇਹਨਾਂ ਨਾਲ ਸੰਪਰਕ ਕੀਤਾ।
ਹੂੰ।
ਪਤਾ ਲੱਗਿਆ ਵੀ ਇਹਨਾਂ ਦੇ ਅ, ਘਰ ਦੇ ਵਿੱਚੋਂ, ਸੋਹਣ ਸਿੰਘ ਦੇ ਘਰ ਦੇ ਵਿੱਚੋਂ ਅ, ਸਾਢੇ ਚਾਰ ਤੋਲੇ ਇੱਕ ਤੇ ਅੱਧੇ ਤੋਲੇ ਦੀਆਂ ਵਾਲੀਆਂ, ਸਾਢੇ ਚਾਰ ਅ, ਮਤਲਬ ਸੀਗਾ ਬਿਸਕੁਟ ਤੇ ਪੈਂਤੀ ਹਜ਼ਾਰ ਰੁਪਏ ਜਿਹੜਾ ਨਕਦ ਕੈਸ਼ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਇਆ।
ਹੂੰ।
ਨਾਲ ਲੱਗਦੀ ਜਿਹੜਾ ਘਰ ਹੈ ਭੋਲਾ ਸਿੰਘ ਦਾ, ਉਹਨਾਂ ਦੇ ਘਰ ਦੇ ਵਿੱਚ ਇੱਕ ਐਲ ਸੀ ਡੀ ਤੇ ਪਚਵੰਜਾ ਕੁ ਹਜ਼ਾਰ ਰੁਪਏ ਸਮਥਿੰਗ ਕੈਸ਼ ਤੇ ਅ, ਇੱਕ ਛੋਟੀ ਛੋਟੀਆਂ ਬਾਲੀਆਂ ਜੀਆਂ, ਜਾਣੀ ਕਿ ਤੋਲਾ ਕੁ ਸੋਨਾ ਜਿਹੜਾ ਉਹਨਾਂ ਦੇ ਕੁਝ ਸ਼ਾਂਪਾਂ ਸੀਗੀਆਂ, ਇੱਕ ਤੋਲਾ ਸੋਨਾ ਉਹਨਾਂ ਉਹਨਾਂ ਦਾ ਜਿਹੜਾ ਹੈ ਉਹ ਚੋਰੀ ਹੋਇਆ।
ਹੂੰ। ਹੂੰ।
ਤੇ ਅਸੀਂ ਉਦੋਂ ਤੋਂ ਹੀ ਲੱਗੇ ਹੋਏ ਹਾਂ, ਜਿੰਨੇ ਵੀ ਨੇੜੇ ਦੇ ਸੀ ਸੀ ਟੀ ਵੀ ਕੈਮਰੇ ਆ, ਤੇ ਅਸੀਂ ਪੁਲਿਸ ਨੂੰ ਜਿਹੜਾ ਇਤਲਾਹ ਦਿੱਤੀ ਸੀਗੀ ਤੇ ਅ, ਰਪਟ ਵੀ ਜਿਹੜੀ ਹੈ ਪਰਿਵਾਰ ਵੱਲੋਂ ਕਰਵਾਈ ਗਈ ਹੈ ਤੇ ਅਸੀਂ ਸਾਰੇ ਸੀ ਸੀ ਟੀ ਵੀ ਦੇਖ ਰਹੇ ਹਾਂ ਤੇ ਕੋਸ਼ਿਸ਼ ਹੈ ਕਿ ਜਿਹੜੇ ਚੋਰਾਂ ਨੂੰ ਅਸੀਂ ਜਲਦੀ ਫੜਨ ਵਿੱਚ ਕਾਮਯਾਬ ਹੋਈਏ।
ਹੂੰ। ਕੀ ਨਾਮ ਹੈ ਜੀ?
ਏਐਸਆਈ ਮਲਕੀਤ ਸਿੰਘ ਜੀ।
ਅਹ ਦੇਹਲਾ ਸਿੰਘਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ, ਜਾਂਚ ਲਈ ਪਹੁੰਚੋ, ਕੀ ਕੁਝ ਅਹ, ਦੇਖਿਆ ਤੁਸੀਂ, ਕਿੰਨੀ ਕੁ ਦੀ ਜਿਹੜੀ ਚੋਰੀ ਜਿਹੜੀ ਹੋਈ ਹੈ?
ਚੋਰੀ ਸਾਰੇ ਇਹਨਾਂ ਦੇ ਦੱਸਣ ਮੁਤਾਬਕ ਸੋਨਾ ਚਾਰ ਪੰਜ ਤੋਲੇ ਜੀ ਤੇ ਚਾਲੀ ਪੰਜਾਹ ਪੰਜਾਹ ਇੱਕ ਪਾਸੇ, ਪੈਂਤੀ ਇੱਕ ਹਜ਼ਾਰ ਬਾਕੀ ਇਹਨਾਂ ਦੋਨੇ ਘਰਾਂ 'ਚ ਹੀ।
ਹੂੰ।
ਤੇ ਬਾਕੀ ਇਹਨਾਂ ਦੇ ਦਰਖਾਸਤ ਵਗੈਰਾ ਲੈ ਰੱਖੇ ਸੀ ਨੇ। ਮੌਕੇ ਤੇ ਆਏ ਹਾਂ ਤੇ ਸਵੇਰ ਦੇ ਅਸੀਂ ਮੌਕੇ ਤੇ ਛੇ ਸਾਢੇ ਛੇ ਵਜੇ ਆ ਗਏ ਸੀ ਨੇ ਘਰ। ਤੇ ਉਦੋਂ ਬਾਅਦ ਜਿੰਨ ਦਿਨ ਚ ਕਵਰ ਕੀਤੇ ਸਾਰੇ, ਬਾਕੀ ਸੰਸਦ ਟੀਮ ਆ ਰਹੀ ਹੈ ਸਾਡੇ ਕੋਲ ਤੇ ਬਾਕੀ ਟਾਵਰ ਲੋਕੇਸ਼ਨ ਚੱਕ ਰੱਖੇ ਨੇ ਜੀ। ਉਸ ਤੋਂ ਬਾਅਦ ਜਦੋਂ ਦੋਸ਼ੀ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਸੀਸੀਟੀਵੀ ਵਗੈਰਾ ਦੀ ਕੋਈ ਫੁਟੇਜ ਮਿਲੀ?
ਚੈੱਕ ਕਰ ਰਹੇ ਹਾਂ, ਹਾਂਜੀ, ਚੈੱਕ ਕਰ ਰਹੇ ਹਾਂ ਸਾਰੇ ਜੀ। ਕਿਤੇ ਵੀ ਨੇ, ਹੋਰ ਵੀ ਅੱਗੇ ਚੱਲ ਰਹੇ ਹਾਂ ਬਸ ਅੱਗੇ।